ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸਫਰ ਏ ਸ਼ਹਾਦਤ ਦਾ ਭਾਗ ਛੇਵਾਂ, ਚਮਕੌਰ ਸਾਹਿਬ ਦੇ ਸ਼ਹੀਦ ਸਿੰਘਾਂ ਦਾ ਸੰਸਕਾਰ, ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ, ਗੁਰੂ ਗੋਬਿੰਦ ਸਿੰਘ ਜੀ ਨੇ ਨੀਲਾ ਚੋਲਾ ਰੰਗਾਇਆ। ਬੀਬੀ ਹਰਸ਼ਰਨ ਕੌਰ ਦਾ ਪਰਿਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਰਧਾਲੂ ਪਰਿਵਾਰ ਸੀ ਅਤੇ ਉਹ ਅਕਸਰ ਸ੍ਰੀ ਅਨੰਦਪੁਰ ਸਾਹਿਬ ਜਾਂਦੇ ਰਹਿੰਦੇ ਸਨ। ਇੱਕ ਵਾਰ ਬੀਬੀ ਹਰਸ਼ਰਨ ਕੌਰ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਮੈਨੂੰ ਵੀ ਕੋਈ ਸੇਵਾ ਕਰਨ ਦੀ ਆਗਿਆ ਬਖਸ਼ੋ। ਗੁਰੂ ਜੀ ਨੇ ਕਿਹਾ, ਬੇਟੀ, ਤੂੰ ਕੁਝ ਸਮਾਂ ਉਡੀਕ ਕਰ, ਅਸੀਂ ਤੇਰੇ ਕੋਲੋਂ ਬਹੁਤ ਵੱਡੀ ਸੇਵਾ ਲੈਣੀ ਹੈ। ਬੀਬੀ ਹਰਸ਼ਰਨ ਕੌਰ ਦਾ ਪਿੰਡ ਰਾਏਪੁਰ ਘਰੁੰਡ ਚਮਕੌਰ ਸਾਹਿਬ ਦੇ ਨਜ਼ਦੀਕ ਸੀ। ਜਦ ਉਸ ਨੂੰ ਚਮਕੌਰ ਸਾਹਿਬ ਦੇ ਸਾਕੇ ਬਾਰੇ ਪਤਾ ਲੱਗਾ ਤਾਂ ਉਹ ਆਪਣੇ ਪਿੰਡ ਤੋਂ ਚੱਲ ਕੇ ਚਮਕੌਰ ਸਾਹਿਬ ਆ ਗਈ ਸੀ। ਦਸ ਪੋਹ ਨੂੰ ਮੁਗਲਾਂ ਦੇ ਡਰ ਤੋਂ ਕੋਈ ਵੀ ਸ਼ਹੀਦ ਸਿੰਘਾਂ ਦਾ ਸੰਸਕਾਰ ਕਰਨ ਲਈ ਨਹੀਂ ਆਇਆ ਸੀ, ਕਿਉਂਕਿ ਉੱਥੇ ਨਜ਼ਦੀਕ ਹੀ ਮੁਗਲ ਸੈਨਿਕਾਂ ਦੇ ਤੰਬੂ ਲੱਗੇ ਹੋਏ ਸਨ। ਦਸ ਗਿਆਰਾਂ ਪੋਹ ਦੀ ਰਾਤ ਨੂੰ ਜਦ ਮੁਗਲ ਸੈਨਿਕ ਸੌਂ ਗਏ ਤਾਂ ਬੀਬੀ ਹਰਸ਼ਰਨ ਕੌਰ ਨੇ ਨੇੜੇ ਤੋਂ ਲੱਕੜਾਂ ਇਕੱਠੀਆਂ ਕਰਕੇ ਇੱਕ ਬਹੁਤ ਵੱਡਾ ਅੰਗੀਠਾ ਸਾਹਿਬ ਤਿਆਰ ਕਰ ਲਿਆ ਸੀ। ਉਸ ਤੋਂ ਬਾਅਦ ਉਸਨੇ ਬੜੀ ਦਲੇਰੀ ਨਾਲ ਆਪਣੇ ਸ਼ਹੀਦ ਗੁਰਭਾਈਆਂ ਦੇ ਸਰੀਰ ਉਸ ਅੰਗੀਠੇ ਸਾਹਿਬ 'ਤੇ ਇਕ ਇਕੱਠੇ ਕਰ ਦਿੱਤੇ ਸਨ। ਫਿਰ ਉਸਨੇ ਅੰਗੀਠਾ ਸਾਹਿਬ ਨੂੰ ਅਗਨੀ ਦਿਖਾਈ ਤਾਂ ਅੱਗ ਦੀਆਂ ਲਾਟਾਂ ਅਸਮਾਨ ਨੂੰ ਛੂਹਣ ਲੱਗ ਪਈਆਂ ਸਨ। ਰਾਤ ਨੂੰ ਅੱਗ ਦੀਆਂ ਲਾਟਾਂ ਵੇਖ ਕੇ ਮੁਗਲ ਸਿਪਾਹੀਆਂ ਵਿੱਚ ਭਾਜੜ ਪੈ ਗਈ। ਉਹ ਉਸ ਸਥਾਨ 'ਤੇ ਆ ਗਏ ਅਤੇ ਬੀਬੀ ਹਰਸ਼ਰਨ ਕੌਰ ਜੀ ਨੂੰ ਪੁੱਛਿਆ ਕਿ ਤੂੰ ਕੌਣ ਹੈ ਅਤੇ ਇੱਥੇ ਕੀ ਕਰਨ ਆਈ ਹੈ? ਉਸਨੇ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਦੀ ਬੱਚੀ ਹਾਂ ਅਤੇ ਆਪਣੇ ਗੁਰਭਾਈਆਂ ਦਾ ਸੰਸਕਾਰ ਕਰਨ ਆਈ ਹਾਂ। ਜ਼ਾਲਮ ਸਿਪਾਹੀਆਂ ਨੇ ਬੀਬੀ ਹਰਸ਼ਰਨ ਕੌਰ ਨੂੰ ਫੜ ਕੇ ਉਸ ਅੰਗੀਠੇ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ ਸੀ ਅਤੇ ਉਹ ਬੀਬੀ ਵੀ ਸ਼ਹੀਦੀ ਪ੍ਰਾਪਤ ਕਰਕੇ ਆਪਣੇ ਵੀਰਾਂ ਨਾਲ ਸਦੀ ਵੀਰਾਂ ਨਾਲ ਸੱਚਖੰਡ ਵਿਖੇ ਪਹੁੰਚ ਗਈ ਸੀ ਅਤੇ ਉਸ ਨੂੰ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸੱਚਖੰਡ ਵਿੱਚ ਸਦੀਵੀ ਨਿਵਾਸ ਪ੍ਰਾਪਤ ਹੋ ਗਿਆ ਸੀ। ਉੱਧਰ ਮਾਛੀਵਾੜੇ ਵਿੱਚ ਜਦ ਭਾਈ ਗਨੀ ਖਾਂ ਅਤੇ ਭਾਈ ਨਬੀ ਖਾਂ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਾਈ ਗੁਲਾਬੇ ਦੇ ਚੁਬਾਰੇ ਵਿੱਚ ਬਿਰਾਜਮਾਨ ਹਨ, ਤਾਂ ਉਹ ਗੁਰੂ ਜੀ ਦੇ ਦਰਸ਼ਨਾਂ ਨੂੰ ਭਾਈ ਗੁਲਾਬੇ ਦੇ ਚੁਬਾਰੇ ਵਿੱਚ ਆ ਗਏ ਸਨ। ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਘਰ ਵਿੱਚ ਚਰਨ ਪਾ ਕੇ ਵੀ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਦਿਓ। ਗੁਰੂ ਜੀ ਨੇ ਉਹਨਾਂ ਦੀ ਬੇਨਤੀ ਕਬੂਲ ਕਰ ਲਈ ਅਤੇ ਉਹਨਾਂ ਦੇ ਘਰ ਨੂੰ ਚਾਲੇ ਪਾ ਦਿੱਤੇ ਸਨ। ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਇੱਥੇ ਮੁਗਲ ਸੈਨਾ ਤੁਹਾਨੂੰ ਲੱਭਦੀ ਫਿਰਦੀ ਹੈ, ਇਸ ਲਈ ਤੁਸੀਂ ਨੀਲੇ ਵਸਤਰ ਧਾਰਨ ਕਰ ਲਵੋ ਤਾਂ ਕਿ ਉਹ ਤੁਹਾਨੂੰ ਪਛਾਣ ਨਾ ਸਕਣ। ਗੁਰੂ ਜੀ ਨੇ ਮਾਤਾ ਗੁਰਦੇਈ ਵੱਲੋਂ ਭੇਂਟ ਕੀਤਾ ਕੱਪੜਾ ਉਹਨਾਂ ਨੂੰ ਦਿੱਤਾ ਅਤੇ ਕਿਹਾ ਕਿ ਇਸ ਨੂੰ ਲਲਾਰੀ ਕੋਲੋਂ ਨੀਲਾ ਰੰਗਾ ਲਿਆਵੋ। ਗਨੀ ਖਾਂ ਨੇ ਵਾਪਸ ਆ ਕੇ ਦੱਸਿਆ ਕਿ ਲਲਾਰੀ ਨੇ ਕਿਹਾ ਹੈ ਕਿ ਬਸਤਰ ਰੰਗਣ ਲਈ ਮੱਟ ਦਾ ਚੱਲਣਾ ਜ਼ਰੂਰੀ ਹੈ। ਜੇ ਮੈਂ ਅੱਜ ਵੀ ਮੱਟ ਵਿੱਚ ਰੰਗ ਪਾਵਾਂ ਤਾਂ ਤੀਜੇ ਦਿਨ ਮੱਟ ਚੱਲੇਗਾ, ਇਸ ਲਈ ਬਸਤਰ ਰੰਗੇ ਨਹੀਂ ਜਾ ਸਕਦੇ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਜਾ ਕੇ ਲਲਾਰੀ ਨੂੰ ਕਹੋ ਕਿ ਤੇਰਾ ਮੱਟ ਚੱਲਦਾ ਹੈ, ਤੂੰ ਬਸ ਬਸਤਰ ਵਿੱਚ ਪਾ ਦੇ, ਰੰਗੇ ਜਾਣਗੇ। ਜਦ ਉਹਨਾਂ ਨੇ ਜਾ ਕੇ ਲਲਾਰੀ ਨੂੰ ਕਿਹਾ ਤਾਂ ਲਲਾਰੀ ਨੇ ਆਪਣਾ ਮੱਟ ਦੇਖਿਆ ਤਾਂ ਮੱਟ ਉਬਾਲੇ ਮਾਰ ਰਿਹਾ ਸੀ। ਉਸ ਨੇ ਵਿੱਚ ਗੁਰੂ ਜੀ ਦੇ ਬਸਤਰ ਪਾ ਦਿੱਤੇ ਤਾਂ ਉਹ ਨੀਲੇ ਰੰਗੇ ਗਏ। ਉਹ ਬਸਤਰ ਲੈ ਕੇ ਆਪ ਲਲਾਰੀ ਗੁਰੂ ਸਾਹਿਬ ਦੇ ਕੋਲ ਆਇਆ। ਉਸ ਨੇ ਗੁਰੂ ਜੀ ਨੂੰ ਨੀਲੇ ਬਸਤਰ ਦਿੱਤੇ। ਗੁਰੂ ਜੀ ਨੇ ਉਸ ਨੂੰ ਮਾਇਆ ਦੇਣੀ ਚਾਹੀ, ਪਰ ਉਸ ਨੇ ਉਹ ਮਾਇਆ ਨਹੀਂ ਲਈ। ਉਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇੱਕ ਤਾਂ ਮੇਰੇ ਕੋਈ ਔਲਾਦ ਨਹੀਂ ਹੈ, ਦੂਜਾ ਮੇਰਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ ਹੈ, ਮੇਰੇ 'ਤੇ ਕਿਰਪਾ ਕਰੋ। ਗੁਰੂ ਜੀ ਨੇ ਕਿਹਾ, ਭਰਪੂਰ ਹੈ। ਗੁਰੂ ਜੀ ਨੇ ਕਿਹਾ ਕਿ ਹੁਣ ਤੈਨੂੰ ਇਸ ਮੱਟ ਵਿੱਚ ਰੰਗ ਪਾਉਣ ਦੀ ਜ਼ਰੂਰਤ ਨਹੀਂ ਹੈ। ਤੂੰ ਜਿਹੜਾ ਰੰਗ ਮਨ ਵਿੱਚ ਧਾਰ ਕੇ ਇਸ ਵਿੱਚ ਕੱਪੜਾ ਪਾਵੇਂਗਾ, ਉਸ ਰੰਗ ਵਿੱਚ ਹੀ ਰੰਗਿਆ ਜਾਵੇਗਾ। ਇਸ ਮੱਟ ਨੂੰ ਕਦੇ ਉਲਟਾਉਣਾ ਨਹੀਂ ਅਤੇ ਨਾ ਹੀ ਕਦੇ ਸ਼ੰਕਾ ਕਰਨੀ ਹੈ।
ਇਸ ਕੌਤਕ ਬਾਰੇ ਕਿਸੇ ਹੋਰ ਨੂੰ ਨਹੀਂ ਦੱਸਣਾ। ਉਹ ਲਲਾਰੀ ਇਸੇ ਤਰ੍ਹਾਂ ਕੱਪੜੇ ਰੰਗਦਾ ਰਿਹਾ। ਗੁਰੂ ਜੀ ਦੀ ਬਖਸ਼ਿਸ਼ ਨਾਲ ਉਸ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਉਹ ਪੁੱਤਰ ਸਮਾਂ ਪਾ ਕੇ ਵੱਡਾ ਹੋ ਗਿਆ ਤੇ ਉਸ ਦਾ ਵਿਆਹ ਹੋ ਗਿਆ। ਲਲਾਰੀ ਦੇ ਘਰ ਨੂੰਹ ਆ ਗਈ। ਉਸ ਨੂੰ ਜਦ ਮੱਟ ਬਾਰੇ ਪਤਾ ਲੱਗਾ, ਪਹਿਲਾਂ ਤਾਂ ਉਸ ਨੇ ਮੱਟ 'ਤੇ ਸ਼ੰਕਾ ਕੀਤੀ, ਫਿਰ ਉਸ ਨੇ ਮੱਟ ਨੂੰ ਉਲਟਾ ਕੇ ਵੇਖਿਆ ਅਤੇ ਇਹ ਗੱਲ ਆਂਢ ਗੁਆਂਢ ਵਿੱਚ ਵੀ ਦੱਸ ਦਿੱਤੀ। ਉਸ ਤੋਂ ਬਾਅਦ ਮੱਟ ਵਿੱਚ ਕੱਪੜੇ ਨਹੀਂ ਰੰਗੇ ਗਏ। ਉਹ ਮੱਟ ਅੱਜ ਕੱਲ੍ਹ ਗੁਰਦੁਆਰਾ ਚੁਬਾਰਾ ਸਾਹਿਬ ਵਿੱਚ ਸੁਸ਼ੋਭਿਤ ਹੈ। ਗਿਆਰਾਂ ਪੋਹ ਨੂੰ ਸਰਹੰਦ ਵਿਖੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਉਸ ਕਚਹਿਰੀ ਦਾ ਵੱਡਾ ਦਰਵਾਜ਼ਾ ਬੰਦ ਕਰਕੇ ਸਿਰਫ ਛੋਟਾ ਦਰਵਾਜ਼ਾ ਹੀ ਖੁੱਲ੍ਹਾ ਰੱਖਿਆ ਗਿਆ ਸੀ। ਉਸੇ ਦਰਵਾਜ਼ੇ ਦੇ ਸਾਹਮਣੇ ਸੂਬਾ ਸਰਹੰਦ ਬੈਠਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਜਦ ਸਾਹਿਬਜ਼ਾਦੇ ਝੁੱਕ ਕੇ ਇਸ ਦਰਵਾਜ਼ੇ ਵਿੱਚੋਂ ਲੰਘਣਗੇ ਤਾਂ ਉਹ ਆਪਣੇ ਆਪ ਸੂਬਾ ਸਰਹੰਦ ਸਾਹਮਣੇ ਝੁਕੇ ਹੋਏ ਮੰਨੇ ਜਾਣਗੇ, ਪਰ ਉਹ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਸੁਪੁੱਤਰ ਸਨ। ਉਹਨਾਂ ਨੇ ਉਸ ਦਰਵਾਜ਼ੇ ਵਿੱਚੋਂ ਪਹਿਲੋਂ ਆਪਣੇ ਚਰਨ ਅੱਗੇ ਕੀਤੇ ਅਤੇ ਫਿਰ ਸਰੀਰ ਅੰਦਰ ਲਿਆਂਦਾ। ਕਚਹਿਰੀ ਵਿੱਚ ਬੈਠਾ ਸੁੱਚਾ ਨੰਦ ਇਹ ਦੇਖ ਕੇ ਸੜ ਬਲ ਕੇ ਕੋਲੇ ਹੋ ਗਿਆ ਸੀ। ਉਸ ਨੇ ਕਿਹਾ, ਬੱਚਿਓ, ਤੁਸੀਂ ਸੂਬੇ ਸਰਹੰਦ ਨੂੰ ਝੁੱਕ ਕੇ ਸਲਾਮ ਕਰੋ। ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ ਅਤੇ ਕਿਹਾ ਕਿ ਅਸੀਂ ਸਿਰਫ ਅਕਾਲ ਪੁਰਖ ਦੇ ਅੱਗੇ ਹੀ ਝੁਕਦੇ ਹਾਂ। ਸੁੱਚਾ ਨੰਦ ਨੇ ਕਿਹਾ ਕਿ ਤੁਹਾਡੇ ਪਿਤਾ ਜੀ ਅਤੇ ਵੱਡੇ ਭਰਾ ਮਰ ਚੁੱਕੇ ਹਨ, ਇਸ ਲਈ ਕੋਈ ਤੁਹਾਨੂੰ ਬਚਾਉਣ ਵਾਲਾ ਨਹੀਂ ਹੈ। ਤੁਸੀਂ ਇਸਲਾਮ ਧਰਮ ਕਬੂਲ ਕਰ ਲਵੋ, ਤੁਹਾਨੂੰ ਮਾਲਾ ਮਾਲ ਕਰ ਦੇਣਗੇ, ਤੁਸੀਂ ਸਾਰੀ ਜ਼ਿੰਦਗੀ ਐਸ਼ ਕਰੋਗੇ। ਸਾਹਿਬਜ਼ਾਦਿਆਂ ਨੇ ਧਰਮ ਬਦਲਣ ਤੋਂ ਇਨਕਾਰ ਕਰ ਦਿੱਤਾ ਸੀ। ਫਿਰ ਉਹਨਾਂ ਨੂੰ ਬਹੁਤ ਡਰਾਵੇ ਦਿੱਤੇ ਗਏ, ਪਰ ਸਾਹਿਬਜ਼ਾਦੇ ਆਪਣੇ ਅਕੀਦੇ ਵਿੱਚ ਅਡੋਲ ਰਹੇ। ਸੂਬਾ ਸਰਹੰਦ ਨੇ ਉਹਨਾਂ ਨੂੰ ਭੁੱਖਣ ਭਾਣੇ ਠੰਡੇ ਬੁਰਜ ਵਿੱਚ ਕੈਦ ਰੱਖਣ ਲਈ ਕਿਹਾ ਅਤੇ ਦੂਜੇ ਦਿਨ ਫਿਰ ਪੇਸ਼ੀ 'ਤੇ ਆਉਣ ਲਈ ਹੁਕਮ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਤੁਸੀਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।